ਲੈ ਜੀ ਮਾਮੇ ਨੂੰ ਮੈਂ ਖੜੇ ਬੜੇ ਬਾਈ
ਪਤਲੀ ਜੀ ਕੱਦੋਂ ਤੇਰੀ ਆ, ਹਾਂ ਸਾਹਿਬ ਜੀ ਮੇਰੀ ਆ, ਖੇਤ ਗਈ ਨੂੰ ਚਾਰਾਂਗੇ।
ਆ ਬੋਲੋ ਜੀ, ਬੋਲੋ ਜੀ। ਬੋਲੀ ਪਾ। ਆਪਣੀ ਵਾਰੀ।
ਥੋੜੇ ਥੋੜੇ ਖੁੱਲੇ ਹੋ, ਸਾਰੇ ਖੁੱਲੇ ਹੋ ਜਾਓ।
ਪਿੱਛੇ, ਪਿੱਛੇ, ਪਿੱਛੇ।
ਉਹ ਭਾਬੀ ਕਿੱਥੇ? ਆ ਜਾ, ਤੂੰ ਤਾਂ ਆਈ ਵੀ ਨਹੀਂ, ਤੂੰ ਤਾਂ ਬਲੌਗ ਚ। ਆ ਜਾ, ਆ ਜਾ। ਜੇ ਭਾਬੀ ਤੂੰ ਨੱਚਣਾ ਜਾਣਦੀ, ਦੇ ਦੇ ਗਿੱਧੇ ਵਿੱਚ ਗੇੜਾ, ਬਈ ਰੂਪ ਤੇਰੇ ਦੀ ਗਿੱਠ ਗਿੱਠ ਲਾਲੀ। ਓ ਬਈ ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਭਰਿਆ ਪਿਆ ਬਨੇਰਾ, ਦੀਵਾ ਕੀ ਕਰਨਾ, ਹੋ ਜੂ ਚਾਨਣ ਤੇਰਾ, ਦੀਵਾ ਕੀ ਕਰਨਾ, ਹੋ ਜੂ ਚਾਨਣ ਤੇਰਾ, ਦੀਵਾ ਕੀ ਕਰਨਾ। ਹੋ ਛੜਾ ਛੜਾਣਾ ਕਹਿਣੀ ਕੁੜੀਏ, ਦੇਖ ਛੜੇ ਨਾਲ ਲਾ ਕੇ, ਬਈ ਛੜਾ ਤਾਂ ਤੇਰੇ ਭਾਂਡੇ ਮਾਂਜੂ। ਹਾਂ, ਛੜਾ ਤਾਂ ਤੇਰੇ ਭਾਂਡੇ ਮਾਂਜੂ, ਰੱਖ ਦੂੰ ਐਨ ਚਮਕਾ ਕੇ, ਬਈ ਦਾਲ ਰਿੰਨ ਕੇ ਰਗੜੂ ਚਟਨੀ। ਹਾਂ ਬਈ ਦਾਲ ਰਿੰਨ ਕੇ ਰਗੜੂ ਚਟਨੀ, ਦੋ ਮਿੱਸੀਆਂ ਰੋਟੀਆਂ ਪਕਾ ਕੇ ਬਹਿ ਜੀਂ ਪੀੜ੍ਹੀ ਤੇ, ਸੂਟ ਗੁਲਾਬੀ ਪਾ ਕੇ ਬਹਿ ਜੀਂ ਪੀੜ੍ਹੀ ਤੇ। ਕਹਿੰਦਾ
ਨੱਚੋ ਤਾਂ ਸਹੀ।
ਆ ਵਿੱਕੀ ਨਹੀਂ ਆਇਆ ਵਿੱਕੀ।
ਸੁਣੋ, ਮੈਂ ਫਤਿਹਗੜ੍ਹ ਸਾਹਿਬ ਪੜ੍ਹਿਆ, ਚਲੋ ਹੁਣ ਆਪਾਂ ਪਟਿਆਲੇ ਤੇ ਲਾ ਦਿੰਦੇ ਆਂ, ਹਨਾ? ਪਟਿਆਲੇ ਵਾਲੇ ਕਿਹੜੇ ਕਿਹੜੇ ਨੇ ਜਿਹੜੇ ਪੜ੍ਹਦੇ ਨੇ ਖਾਲਸਾ ਕਾਲਜ 'ਚ? ਉਹ ਬਾਈ ਆ ਇੱਕ ਤਾਂ, ਇੱਕ ਆ ਰਿਹਾ। ਹੋ ਮੈਂ ਪਟਿਆਲੇ ਨੂੰ ਸੀ ਜਾਂਦਾ, ਤੂੰ ਸੀ ਕਾਲਜ ਪੜ੍ਹਦੀ ਬਈ, ਬੱਸ ਅੱਡੇ ਤੇ ਛੱਡ ਕੇ ਐਕਟਿਵਾ। ਹੋ ਬਈ ਬੱਸ ਅੱਡੇ ਤੇ ਛੱਡ ਕੇ ਐਕਟਿਵਾ, ਬੱਸ ਸੀ ਸਰਕਾਰੀ ਚੜ੍ਹਦੀ ਬਈ, ਮੈਂ ਸੀ ਲੰਡੂ ਜਿਹਾ ਡਿਪਲੋਮਾ ਕਰਦਾ। ਹਾਂ, ਮੈਂ ਸੀ ਲੰਡੂ ਜਿਹਾ ਡਿਪਲੋਮਾ ਕਰਦਾ, ਤੂੰ ਸੀ ਨਰਸਿੰਗ ਕਰਦੀ ਨੀ ਮਿੱਤਰਾਂ ਨੂੰ ਮਾਰ ਗਈ, ਤੇਰੀ ਫਿੱਕੀ ਗੁਲਾਬੀ ਵਰਦੀ ਨੀ ਮਿੱਤਰਾਂ ਨੂੰ ਮਾਰ ਗਈ, ਫਿੱਕੀ ਗੁਲਾਬੀ ਵਰਦੀ ਮਿੱਤਰਾਂ ਨੂੰ ਮਾਰ ਗਈ। ਹਾਂ ਧਾਵੇ, ਧਾਵੇ, ਧਾਵੇ ਬਈ ਮਿੱਤਰਾਂ ਦਾ ਮੱਚੇ ਕਾਲਜਾ, ਕੁੜੀ ਠੰਡੀਆਂ ਕਰੀਮਾਂ ਲਾਵੇ। ਹੋ ਕੁੜਤੀ ਦੇ ਰੰਗ ਲੜਦੇ, ਕੋਈ ਚੁੰਨੀ ਮੇਚ ਨਾ ਆਵੇ, ਮੁੰਡਿਆਂ ਦੀ ਵਾਹ ਮੁੱਕ ਗਈ। ਹੋ ਮੁੰਡਿਆਂ ਦੀ ਵਾਹ ਮੁੱਕ ਗਈ, ਹੁਣ ਕਿਹੜਾ ਜ਼ੋਰ ਚਲਾਵੇ, ਬਾਂਤੋ ਸੱਪ ਵਰਗੀ ਦੇਖ ਮੇਲਦੀ ਜਾਵੇ, ਬਾਂਤੋ ਸੱਪ ਵਰਗੀ।
ਪਾਓ, ਤੁਸੀਂ ਪਾਓ ਕਿ ਮੈਂ ਹੀ ਪਾਵਾਂ?
ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਬੋਲੀ, ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਬੋਲੀ, ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਹਾਂ, ਆਹ ਅੱਜ ਕੱਲ੍ਹ ਦੀਆਂ ਕੁੜੀਆਂ ਵਾਸਤੇ ਆ, ਕੋਈ ਗੁੱਸਾ ਨਾ ਕਰਿਓ, ਦੇਖਿਓ ਕਿਤੇ ਫੈਮਿਨਿਜ਼ਮ ਮੂਹਰੇ ਆ ਜੇ, ਠੀਕ ਆ ਬਈ। ਇੱਕ ਤਾਂ ਪਹਿਲਾਂ ਹੀ ਖਾਣੇ ਮਾੜੇ, ਉੱਤੋਂ ਡਾਈਟਿੰਗ ਕਰਦੀ ਬਈ, ਚਿਹਰੇ ਉੱਤੇ ਨੂਰ ਰਿਹਾਣਾ। ਹੋ ਬਈ, ਚਿਹਰੇ ਉੱਤੇ ਨੂਰ ਰਿਹਾਣਾ, ਲੱਕ ਤੇ ਹੱਥ ਧਰ ਖੜਦੀ ਨੀ, ਖੁੱਲ੍ਹ ਕੇ ਖਾਇਆ ਪੀਆ ਕਰਨੀ। ਹਾਂ ਬਈ, ਖੁੱਲ੍ਹ ਕੇ ਖਾਇਆ ਪੀਆ ਕਰਨੀ, ਬਾਕੀ ਤੇਰੀ ਮਰਜ਼ੀ, ਜਾਨ ਗਵਾ ਲਈਂ ਨਾ। ਜ਼ੀਰੋ ਫਿਗਰ ਕਰਦੀ, ਜਾਨ ਗਵਾ ਲਈਂ ਨਾ, ਜ਼ੀਰੋ ਫਿਗਰ ਕਰਦੀ।
ਇਹਨਾਂ ਨੂੰ ਪਾ ਲੈਣ ਦੇ ਕਰਨਵੀਰ, ਹੁਣ ਪਾ ਲੈਣ ਦੇ।
ਮਾਮੀ ਮੇਰੇ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ, ਸਾਰੇ ਮਾਂ ਵਰਗੇ।
ਨਾ ਕੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ
ਆ ਮੈਂ ਲਾਸਟ ਚ ਪਾ ਰਿਹਾ। ਹਾਂ, ਨਦੀ ਕਿਨਾਰੇ ਬੁਲਬੁਲ ਬੈਠੀ, ਦਾਣਾ ਚੁਗਦੀ ਛੱਲੀ ਦਾ, ਲੈ ਜਾ ਜੌਂਡੀਅਰ ਵਾਲਿਆ ਵੇ, ਜੀ ਨੀ ਲੱਗਦਾ ਕੱਲੀ ਦਾ।
ਵਾਲਿਆ ਵੇ, ਜੀ ਨੀ ਲੱਗਦਾ ਕੱਲੀ ਦਾ।
ਹੈਂ? ਜੌਂਡੀਅਰ ਵਾਲਿਆ ਲੈ ਜਾ ਤੂੰ ਵੀ ਬਾਈ। ਚਲੋ ਚਲੋ, ਬਸ ਡਨ।
ਓ ਵਾਰੀ ਬਰਸੀ ਖੱਟਣ ਗਿਆ ਸੀ, ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੇਸੀ। ਮੰਗੇ ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ ਮੈਂ ਨੀ ਕੁੜਮਣੀ ਵੇਖੀ। ਮੰਗੇ ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ ਮੈਂ ਨੀ ਕੁੜਮਣੀ ਵੇਖੀ। ਮੰਗੇ ਦਾ ਡੈਡੀ ਰੁੱਸਿਆ ਫਿਰੇ।
ਉਹ ਦਿਓਰ ਆਖਦਾ ਭਾਬੀ ਤਾਈਂ, ਪੜ੍ਹਦਾ ਤੇਰੀ ਬਾਣੀ ਬਈ, ਜਾ ਮੰਜੇ ਵਿੱਚ ਮੱਥਾ ਮਾਰਿਆ। ਹੋ ਜਾ ਮੰਜੇ ਵਿੱਚ ਮੱਥਾ ਮਾਰਿਆ, ਆਇਆ ਤੇਰਾ ਹਾਣੀ, ਮੂੰਹ ਵਿੱਚ ਮਰਦੇ ਦੇ ਪਾ ਦੇ ਭਾਬੀਏ ਪਾਣੀ, ਮੂੰਹ ਵਿੱਚ ਮਰਦੇ ਦੇ। ਹੋ ਮਹਿਰੂਨ ਪੱਗ ਤੂੰ ਬੰਨ੍ਹਦਾ ਚੋਬਰਾ, ਵਿਹੜੇ ਦੇ ਵਿੱਚ ਖੜ੍ਹ ਕੇ ਬਈ ਗੈਰਾਂ ਦਾ ਤੂੰ ਬਣ ਗਿਆ ਸ਼ੀਸ਼ਾ। ਓ ਗੈਰਾਂ ਦਾ ਤੂੰ ਬਣ ਗਿਆ ਸ਼ੀਸ਼ਾ, ਦਿਲ ਕੁੜੀਆਂ ਦਾ ਧੜਕੇ, ਇਹ ਕੰਮ ਕੱਚਿਆਂ ਦੇ। ਯਾਰੀ ਤੋੜਦੀਆਂ ਲੜ ਕੇ, ਇਹ ਕੰਮ ਕੱਚਿਆਂ ਦੇ। ਮੇਰੀ ਗੱਲ ਸੁਣੋ ਬਈ, ਇਹ ਵੀ ਗੁੱਸਾ ਨਾ ਕਰਿਓ। ਗੱਲ ਪਤਾ ਕੀ ਆ, ਜਿਹੜੇ ਪੱਕੇ ਜਿਹੇ ਰੰਗ ਦੇ ਨੇ ਨਾ, ਉਹਨਾਂ ਦੀਆਂ ਘਰ ਵਾਲੀਆਂ ਜਿਹੜੀਆਂ ਸੋਹਣੀਆਂ ਨੇ, ਉਹ ਪਤਾ ਕੀ ਕਹਿੰਦੀਆਂ ਨੇ? ਹਾਂ, ਉਰਲੇ ਪਾਸੇ ਕਣਕਾਂ ਬੀਜੀਆਂ, ਪਰਲੇ ਪਾਸੇ ਗੋਭੀ, ਮੜਕ ਬਥੇਰੀ ਸੀ, ਕਾਲੇ ਰੰਗ ਨੇ ਡੋਬੀ।
ਹਾਂ, ਫੈਸ਼ਨ ਕਰਕੇ ਬਣੀ ਮਾਦਰੀ, ਦਿਲ ਬਾਬੇ ਦਾ ਡੰਗੇ ਤੈਨੂੰ ਦੇਖਣ ਨੂੰ। ਬਾਬਾ ਐਨਕਾਂ ਮੰਗੇ ਤੈਨੂੰ ਦੇਖਣ ਨੂੰ, ਬਾਬਾ ਐਨਕਾਂ ਮੰਗੇ ਤੈਨੂੰ ਦੇਖਣ ਨੂੰ। ਆ ਬਾਈ ਆਪਣੇ ਛੜਿਆਂ ਵਾਸਤੇ ਇਹ ਜ਼ਰੂਰੀ ਨੇ, ਜਿਹੜੇ ਆਪਣੇ ਬੈਚਲਰਸ ਨੇ ਨਾ, ਇਹਨਾਂ ਵਾਸਤੇ ਇਹ ਬੋਲੀਆਂ ਜ਼ਰੂਰੀ ਨੇ। ਬਈ ਰਾਤ ਛੜੇ ਨੂੰ ਸੁਪਨਾ ਆਇਆ, ਛੜਾ ਛੜੇ ਨੂੰ ਦੱਸਦਾ ਵੀ ਸੁਪਨੇ ਦੇ ਵਿੱਚ ਚੱਲਣ ਬਰਾਤਾਂ। ਹਾਂ, ਸੁਪਨੇ ਦੇ ਵਿੱਚ ਚੱਲਣ ਬਰਾਤਾਂ, ਮੀਂਹ ਖੁਸ਼ੀਆਂ ਦਾ ਵਸਦਾ ਤੜਕੇ ਉੱਜੜ ਗਿਆ, ਰਾਤੀ ਸੀ ਘਰ ਵਸਦਾ ਤੜਕੇ ਉੱਜੜ ਗਿਆ। ਥਾਣੇ ਰਪਟ ਲਿਖਾਈਏ ਤੁਹਾਡੇ ਵਰਗਿਆਂ ਨੂੰ, ਨਾਭਾ ਜੇਲ੍ਹ ਦਿਖਾਈਏ ਤੁਹਾਡੇ ਵਰਗਿਆਂ ਨੂੰ।
ਤੁਹਾਡੇ ਵਰਗਿਆਂ ਨੂੰ।
ਆ ਗਿਆ ਇੱਕ ਛੜਾ ਸਾਡਾ, ਇਹਦੇ ਤੇ ਆ ਜਾਓ। ਇੱਕ ਜੋਨਾ ਬਾਈ ਕਿੱਥੇ ਆ? ਚਲੋ ਜੋਨਾ ਬਾਈ ਦੇ ਵੀ ਆ ਗਈ ਗੱਲ।
ਡਿਊਟੀ ਸਾਂਭ ਰਿਹਾ।
ਕਹਿੰਦਾ ਦਾੜ੍ਹੀ ਤੋਂ ਕਿਉਂ ਪਰਖੇ ਮੇਲਣੇ, ਕੋਈ ਕੋਈ ਧੌਲਾ ਆਇਆ ਬਈ ਅੱਧੇ ਪਿੰਡ ਦਾ ਚਾਚਾ ਲੱਗਦਾ। ਹਾਂ ਬਈ ਅੱਧੇ ਪਿੰਡ ਦਾ ਚਾਚਾ ਲੱਗਦਾ, ਅੱਧੇ ਪਿੰਡ ਦਾ ਤਾਇਆ, ਮਗਰੋਂ ਆਖੇਂਗੀ ਦਾੜ੍ਹੀ ਵਾਲਾ ਨਹੀਂ ਆਇਆ, ਮਗਰੋਂ ਆਖੇਂਗੀ ਦਾੜ੍ਹੀ ਵਾਲਾ ਨਹੀਂ ਆਇਆ। ਆ ਫੇਰ ਆ ਗਈ ਕੁੜੀਆਂ ਤੇ ਫੇਰ ਨਾ ਕਿਉਂ ਬਈ 24 ਘੰਟੇ ਮੈਸੇਜ ਕਰਦੀ, ਆਈਫੋਨ ਤੇ ਰਹਿੰਦੀ ਬਈ ਟਿਕ ਟਿਕ ਕਰਕੇ ਮਾਰੇ ਉਂਗਲਾਂ। ਹਾਂ ਬਈ ਟਿਕ ਟਿਕ ਕਰਕੇ ਮਾਰੇ ਉਂਗਲਾਂ, ਪਲ ਨਾ ਟਿੱਕੇ ਬਹਿੰਦੀ ਨਹੀਂ, ਸਾਰਾ ਤੇਰਾ ਮਾਈਂਡ ਨਹੀਂ ਕੁੜੀਏ। ਹਾਂ ਬਈ ਸਾਰਾ ਤੇਰਾ ਮਾਈਂਡ ਨਹੀਂ ਕੁੜੀਏ, ਟੱਚ ਸਕਰੀਨਾਂ ਖਾ ਲਿਆ ਨੀ ਮੈਸੇਜ ਕਰਦੀ ਨੇ, ਕੱਲ ਐਕਸੀਡੈਂਟ ਕਰਾ ਲਿਆ ਨੀ ਮੈਸੇਜ ਕਰਦੀ ਨੇ,
ਐਕਸੀਡੈਂਟ ਕਰਾ ਲਿਆ ਨੀ ਮੈਸੇਜ ਕਰਦੀ ਨੇ।
ਐਕਸੀਡੈਂਟ ਕਰਾ ਲਿਆ ਨੀ ਮੈਸੇਜ ਕਰਦੀ ਨੇ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਸਿਰ ਤੇ ਲਈ ਰੁਮਾਲ, ਦੇਖੋ ਕੰਪਨੀ ਦਾ ਮਾਲ, ਦੇਖੋ
ਕੰਪਨੀ ਦਾ।
ਚਲੋ ਬਈ, ਭੁੱਲ ਚੁੱਕ ਮਾਫੀ ਆ ਕੋਈ ਵੀ, ਜੇ ਮੇਰੇ ਤੋਂ ਕੁਝ ਗਲਤ ਬੋਲਿਆ ਗਿਆ ਏ ਤਾਂ ਮੈਨੂੰ ਮਾਫ ਕਰਿਓ। That's it.
ਬਾਈ ਨੇ ਬਹੁਤ ਵਧੀਆ ਬੋਲੀਆਂ ਪਾਈਆਂ, ਬਹੁਤ ਧੰਨਵਾਦ ਬਾਈ, ਬਹੁਤ ਚੰਗਾ ਲੱਗਿਆ।
ਨਹੀਂ, ਨਹੀਂ।
ਜੀ ਲਵਾਤਾ ਬਾਈ ਸਾਰਿਆਂ
thank you ਵੀਰੇ। ਪਰ ਇੰਨੀ ਗੱਲ ਆ, ਕਿਸੇ ਨੂੰ ਵੀ ਕਿਸੇ ਗੱਲ ਦਾ ਗੁੱਸਾ ਲੱਗਿਆ ਹੋਵੇ, ਕੁਝ ਵੀ ਲੱਗਿਆ ਹੋਵੇ, ਮੇਰੇ ਵੱਲੋਂ ਮਾਫੀ ਆ। Thank you.
ਬਹੁਤ ਵਧੀਆ ਲੱਗਿਆ।
ਬੋਲੀਆਂ ਅਜੇ ਹੋਰ ਵੀ ਪਈਆਂ ਨੇ। ਉਹੀ ਕਹਿ ਰਹੇ ਆ ਕਿ ਹਾਂ ਵੀ ਜਦੋਂ ਲੋੜ ਪਈ ਦੱਸ ਦਿਓ। 10,000 ਰੁਪਿਆ ਪਰ ਰੇਟ।
ਲੈ ਜੀ ਮਾਮੇ ਨੂੰ ਮੈਂ
ਖੜੇ ਬੜੇ ਬਾਈ ਆ। ਜੀ ਕਦੋਂ ਤੇਰੀ ਆ, ਹਾਂ ਸਾਹਿਬ ਜੀ ਮੇਰੀ ਆ, ਖੇਤ ਗਈ ਨੂੰ ਚਾਰਾਂਗੇ।
ਆ ਬੋਲੋ ਜੀ, ਬੋਲੋ ਜੀ। ਬੋਲੀ ਪਾ।
ਮੇਰੀ ਆ।
ਥੋੜੇ ਥੋੜੇ ਖੁੱਲੇ ਹੋ, ਸਾਰੇ ਖੁੱਲੇ ਹੋ ਜਾਓ।
ਪਿੱਛੇ, ਪਿੱਛੇ, ਪਿੱਛੇ।
ਕੱਲਾ ਕੱਲਾ ਬਿੱਲੋ ਤੇਰੇ ਬਾਪ ਦਾ ਜਵਾਈ, ਉਹ ਨੰਗ ਪੁਣਾ ਸਾਰੇ ਮੇਰੇ ਜਾਂਦੇ ਨੇ ਵਖਾਈ। ਉਹ ਕੱਲਾ ਕੱਲਾ ਬਿੱਲੋ ਤੇਰੇ ਬਾਪ ਦਾ ਜਵਾਈ।
ਕੱਲਾ ਕੱਲਾ ਬਿੱਲੋ ਤੇਰੇ ਬਾਪ ਦਾ ਜਵਾਈ, ਉਹ ਨੰਗ ਪੁਣਾ ਸਾਰੇ ਮੇਰੇ ਜਾਂਦੇ ਨੇ ਵਖਾਈ। ਉਹ ਕੱਲਾ ਕੱਲਾ ਬਿੱਲੋ ਤੇਰੇ ਬਾਪ ਦਾ ਜਵਾਈ।
ਕੰਨ ਸੁਣਨਾ ਚਾਹੁੰਦੇ ਨਾ ਤੇਰਾ, ਮੈਂ ਅੱਜ ਤੋਂ ਹੋਇਆ ਹਾਂ ਤੇਰਾ। ਕੰਨ ਸੁਣਨਾ ਚਾਹੁੰਦੇ ਨਾ ਤੇਰਾ, ਮੈਨੂੰ ਸੁਪਨੇ ਆਉਂਦੇ ਨੇ ਨੀ ਮੈਂ ਚੜਿਆ ਫਿਰਦਾ ਘੋੜੀ ਤੇਰੀ ਮੇਰੀ ਅੜੀਏ ਨੀ, ਵੇਖੋ ਵਿੱਚ ਬੱਟਾਂ ਦੀ ਜੋੜੀ ਤੇਰੀ ਮੇਰੀ ਅੜੀਏ ਨੀ, ਵੇਖੋ ਵਿੱਚ ਬੱਟਾਂ ਦੀ ਜੋੜੀ ਤੇਰੀ ਮੇਰੀ। ਮੈਨੂੰ ਸਹੁੰ ਐ ਤੇਰੀ ਨੀ, ਕਦੇ ਨਾ ਭੁੱਲੂੰਗਾ ਮੁਖ ਤੇਰਾ। ਤੂੰ ਮਹਿੰਦੀ ਨਾਲ ਗਲੀ ਸੋਹਣੀਏ ਨਾ ਵੀਣੀ ਤੇ ਮੇਰਾ। ਮੈਨੂੰ ਸਹੁੰ ਐ ਤੇਰੀ ਨੀ, ਕਦੇ ਨਾ ਭੁੱਲੂੰਗਾ ਮੁਖ ਤੇਰਾ। ਤੂੰ ਮਹਿੰਦੀ ਨਾਲ ਗਲੀ ਸੋਹਣੀਏ ਨਾ ਵੀਣੀ ਤੇ ਮੇਰਾ, ਤੂੰ ਨਾ ਵੀਣੀ ਤੇ ਮੇਰਾ। ਚਾਹੀਦਾ ਕੁਝ ਵੀ ਨਹੀਂ, ਬਸ ਤੂੰ ਦਿਲ ਮੇਰਾ ਨਾ ਤੋੜੀ ਤੇਰੀ ਮੇਰੀ ਅੜੀਏ ਨੀ, ਵੇਖੂ ਵਿੱਚ ਬੱਟਾਂ ਦੀ ਜੋੜੀ ਤੇਰੀ ਮੇਰੀ ਅੜੀਏ ਨੀ।
ਕਿੱਧਰ ਨੂੰ ਆ ਭਾਈ? ਹਾਂ, ਇੱਧਰ ਨੂੰ। ਸੁੱਖੀ ਸਿੰਘ ਹੈ, ਦੋ ਸੁੱਖ ਇੱਕ। ਸਾਡੀ ਵੱਡੀ ਭੈਣ ਆ ਗਈ ਇਧਰ।
ਬਾਈ, ਆਪਣਾ ਅੰਦਰ ਲੱਗਾ ਇੱਥੇ ਆ।
ਅੱਛਾ, ਇੱਧਰ ਆਈ। ਅੱਛਾ ਅੱਛਾ।
ਪਹਿਲਾਂ ਘਰੇ ਨਾ ਦੇਖ ਆਈਏ ਆਪਾਂ, ਚਲੋ।
ਮੈਂ ਤਾਂ ਬਾਈ ਕਹਿੰਦਾ।
ਟੇਕਦੇ ਨੇ।
ਅੱਛਾ ਅੱਛਾ ਜੀ। ਬਹੁਤ ਉੱਚਾਈ ਹੈ ਨਾ।
ਮੰਮੀ ਆ ਏਰੀਆ।
ਆ ਇੱਧਰ ਨਹੀਂ ਵੀ ਜਾਣਾ ਪਊਗਾ।
ਕੀ ਚੀਜ਼ ਆ? ਆ ਵੀ
ਥਾਈ ਆ, ਮਤਲਬ ਥਾਈ ਆ।
ਰੱਖ ਫੋਨ ਕੱਟ ਤੇਰੀ ਅਰਜਨ ਹੋਣੀ ਤਾਂ ਸ਼ਰਾਬੀ ਹੋਏ ਪਏ ਆ ਨੀ। ਗੱਲ ਗੱਲ ਕਰੂੰ ਹੁਣੀ ਓਕੇ ਹੋਏ ਪਏ, ਗੱਲ ਗੱਲ ਕਰੂੰ ਹੁਣੀ ਓਕੇ ਹੋਏ ਪਏ, ਗੱਲ ਗੱਲ ਕਰੂੰ ਹੁਣੀ ਓਕੇ ਹੋਏ ਪਏ, ਗੱਲ ਗੱਲ ਕਰੂੰ ਹੁਣੀ ਓਕੇ।
ਬਹਿਸ ਬਹੂਸ ਨਾ ਕਰੀਏ, ਮੈਂ ਹੱਸ ਕੇ ਟਾਲਦੀ ਏ। ਗੁੜ ਦੀ ਰੋੜੀ ਪਾ ਕੇ ਹੋਵੇ ਪਿੰਜਰੇ ਵਾੜਦੀ ਏ। ਬਹਿਸ ਬਹੂਸ ਨਾ ਕਰੀਏ ਨੀ, ਐਵੇਂ ਹੱਸ ਕੇ ਟਾਲਦੀ ਏ। ਗੁੜ ਦੀ ਰੋੜੀ ਪਾ ਕੇ ਹੋਵੇ ਪਿੰਜਰੇ ਵਾੜਦੀ ਏ। ਪਾ ਕੇ ਪੀਂਘਾਂ ਝੂਟ ਬਰੋਟੇ।
ਪੀਠਾਂ ਗੋਰੀਏ।
ਤੇ ਸਾਡੇ ਨਹੀਂ ਸੀ ਬੱਕਰੀਆਂ ਚਾਰੀਆਂ, ਰੱਬ ਦੀਆਂ ਖੇਡਾਂ ਗੋਰੀਏ।